ਲੋਕੀ ਇੱਥੇ ਦੋ ਦੋ ਘੰਟੇ ਗੱਡੀ ਲਾ ਲੈਂਦੇ ਆ। ਇੱਕ ਮਿੰਟ, ਇੱਕ ਮਿੰਟ, ਮੇਰੇ ਗੱਲ ਸੁਣ, ਦੋ ਦੋ ਘੰਟੇ ਆਏ, ਅੱਧਾ ਸਿਲੰਡਰ ਨਹੀਂ ਹੋਇਆ।
ਪਰਚੀ ਲਾਓ ਤੁਸੀਂ ਆਪਣੀ।
ਗੱਡੀ 'ਚ ਬਹਿ ਜਾ, ਹੋਰ ਗੱਡੀ ਬਹਿ ਤੂੰ ਵਿੱਚ ਬਹਿ ਬਹਿ ਤੂੰ ਗੱਡੀ 'ਚ ਬਹਿ ਨਾ ਤੂੰ ਯਾਰ।
ਅੱਧਾ ਸਿਲੰਡਰ ਨਹੀਂ ਹੋਇਆ।
ਆਪਣਾ ਲਾਇਸੈਂਸ ਇੱਥੇ ਦੇ, ਠੇਕੇਦਾਰ ਨੂੰ ਬੁਲਾ ਲੂ। ਦੱਸ ਦੁਕਾਨਦਾਰ ਠੇਕੇਦਾਰ ਨੂੰ ਬੁਲਾ, ਬੁਲਾਓ ਠੇਕੇਦਾਰ, ਬੁਲਾ ਫਿਰ ਇੱਥੇ ਬੁਲਾ।
ਇੱਧਰ ਆ ਯਾਰ।
ਭਾਜੀ, ਤੁਹਾਡਾ ਆਪਣਾ ਹੈਗਾ ਲਾਇਸੈਂਸ?
ਸਾਰਾ ਕੁਝ ਭਾਈ
ਦਿਖਾਓ। ਜਮਾ ਕੀ ਕਰਦਾ ਪਿਆ ਦੱਸ?
ਇਹਦੀ ਲਾਇਸੈਂਸ ਲੈ ਇਹਦਾ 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 ਲਾਇਸੈਂਸ ਨਹੀਂ। ਇਹ ਅੱਗੇ ਵੀ ਕਹਿੰਦੇ ਲੜਿਆ ਲੁੜਿਆ ਹੋਇਆ।
ਆਪਣੇ ਕੋਲ ਲਾਇਸੈਂਸ ਹੈਗੇ ਨਹੀਂ ਹੈ ਤੇ ਦੱਸ।
ਇਹਦੀਆਂ ਨਾਸਾਂ ਨੂਸਾਂ ਵੇਖ ਇਹਦੀਆਂ।
ਨਾ ਨਾ ਉਹ ਕਾਗਜ਼ ਲਗੇ ਆ, ਨਾ
ਲਾਇਸੈਂਸ ਹੈਗਾ। ਭਾਜੀ, ਵੀਡੀਓ ਬਣਾ ਕੇ ਵਾਇਰਲ ਕਰੋ, ਸਾਰੇ ਫੋਟੋ ਲਵੋ ਨਾਲ।
ਹੋਰ ਬਜ਼ਾਰੀ
ਨਾ ਗੱਡੀ, ਨਾ ਇਹਨਾਂ ਦੇ ਕਾਗਜ਼।
ਛੋਟੇ ਵੀਰ, ਆਪਣਾ ਲਾਇਸੈਂਸ ਵਿਖਾਇਓ ਜਰਾ, ਆਪਣਾ ਲਾਇਸੈਂਸ ਵਿਖਾਇਓ।
ਭਾਜੀ, ਕੋਈ ਲਾਇਸੈਂਸ ਨਹੀਂ ਹੈ, ਗੁੰਡਾਗਰਦੀ ਕਰਨ ਦੇ ਪੰਜਾਬ
ਇਹ ਕੌਣ ਹੈਗੇ ਗੱਡੀ?
ਸਰਕਾਰੀ ਮੁਲਾਜ਼ਮ ਕਹਿੰਦਾ ਵੇ ਇਹ ਡਰਾਈਵਰ ਜੀ, ਇਹ ਡਰਾਈਵਰ ਜੀ ਇਹ ਬਦਮਾਸ਼ੀ ਕਰਨ ਦੇ, ਬਦਮਾਸ਼ੀ ਕਾਦੀ ਕਰਨੀ?
ਭਾਜੀ, ਪਰਚੀ ਵਾਪਸ ਕਰੋ।
ਡਰਾਈਵਰ ਦੇ ਮੇਰੇ ਕੋਲ ਆਪਣਾ ਲਾਇਸੈਂਸ ਨਾ ਹੋਇਆ ਤੇ ਹਲਾਓ ਕਾਗਜ਼ ਨਹੀਂ
ਕਹਿੰਦਾ ਮੈਂ ਜਮਾ ਲਾਇਸੈਂਸ ਜਾ ਕੇ ਪੁੱਛ ਪੁੱਛ ਨਹੀਂ।
ਭਾਜੀ, ਜਮਾ ਹੁੰਦਾ ਵਾ ਵੈਸੇ ਰੂਲ? ਆਮ ਜਨਤਾ ਦਾ ਜਮਾ ਹੋਇਆ, ਉਹਦੇ ਵਿੱਚ ਚਲਾਨ ਕੱਟ ਦਿੰਦੇ।
ਲੋਕੀ ਇੱਥੇ ਦੋ ਦੋ ਘੰਟੇ ਗੱਡੀ ਲਾ ਲੈਂਦੇ ਆ। ਇੱਕ ਮਿੰਟ, ਇੱਕ ਮਿੰਟ, ਮੇਰੇ ਗੱਲ ਸੁਣ, ਦੋ ਦੋ ਘੰਟੇ ਆਏ, ਅੱਧਾ ਸਿਲੰਡਰ ਨਹੀਂ ਹੋਇਆ।
ਪਰਚੀ ਲਾਓ ਤੁਸੀਂ ਆਪਣੀ।
ਗੱਡੀ 'ਚ ਬਹਿ ਜਾ, ਹੋਰ ਗੱਡੀ ਬਹਿ ਤੂੰ ਵਿੱਚ।
ਅੱਧਾ ਸਿਲੰਡਰ ਨਹੀਂ ਹੋਇਆ।
ਬਹਿ ਬਹਿ ਤੂੰ ਗੱਡੀ 'ਚ ਬਹਿ ਨਾ ਤੂੰ ਯਾਰ। ਆ ਵੇਖੋ ਯਾਰ, ਤੁਸੀਂ ਦੱਸੋ ਜੀ, ਇਹ ਇਹਦਾ ਲਓ।
ਆਪਾਂ ਗੱਡੀ ਚਲਾਉਂਦੇ ਆ।
ਹਾਂ, ਲਓ ਲਓ।
ਛੋਟੇ ਵੀਰ।
ਯਾਰ, ਪੈਸੇ ਛੱਡਣ ਦੇ ਆ ਵੀ ਨਹੀਂ ਕੋਈ ਗੱਲ, ਗੁੰਡਾ ਪੈਸੇ ਲੈ ਲੈ।
ਛੱਡੋ ਯਾਰ। ਬਣਾਓ ਭਾਈ। ਹਾਂ ਭਾਈ, ਕਰੋ ਕਰੋ।
ਉਹ ਕੋਈ ਨਹੀਂ ਜਾਂਦੀਆਂ ਗੱਡੀਆਂ। ਲਾਇਸੈਂਸ ਵੇਖੋ।
ਆਪਣਾ ਲਾਇਸੈਂਸ ਇੱਥੇ ਦੇ, ਠੇਕੇਦਾਰ ਨੂੰ ਬੁਲਾ ਲੂ।
ਇੱਧਰ ਆ ਯਾਰ।
ਠੇਕੇਦਾਰ ਨੂੰ ਬੁਲਾ, ਬੁਲਾਓ ਠੇਕੇਦਾਰ, ਬੁਲਾ ਫਿਰ ਇੱਥੇ ਬੁਲਾ, ਆ ਬੁਲਾ ਠੇਕੇਦਾਰ ਇੱਥੇ।
ਭਾਜੀ, ਤੁਹਾਡਾ ਆਪਣਾ ਹੈਗਾ ਲਾਇਸੈਂਸ?
ਸਾਰਾ ਕੁਝ ਭਾਈ
ਦਿਖਾਓ। ਜਮਾ ਕੀ ਕਰਦਾ ਪਿਆ ਦੱਸ?
ਇਹਦੀ ਲਾਇਸੈਂਸ ਲੈ ਇਹਦਾ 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 ਲਾਇਸੈਂਸ ਨਹੀਂ। ਇਹ ਅੱਗੇ ਵੀ ਕਹਿੰਦੇ ਲੜਿਆ ਲੁੜਿਆ ਹੋਇਆ।
ਆਪਣੇ ਕੋਲ ਲਾਇਸੈਂਸ ਹੈਗੇ ਨਹੀਂ ਹੈ ਤੇ ਦੱਸ।
ਇਹਦੀਆਂ ਨਾਸਾਂ ਨੂਸਾਂ ਵੇਖ ਇਹਦੀਆਂ।
ਸਰਕਾਰੀ ਗੱਡੀ, ਅਸੀਂ ਵੀ ਸਰਕਾਰੀ ਮੁਲਾਜ਼ਮ ਹੈ ਘਰ ਦੇ।
ਆਹੋ, ਆ ਕਦੇ ਖਿੱਚੋ ਖਿੱਚੋ।
ਭਾਜੀ, ਭਾਜੀ, ਇਹਨਾਂ ਦਾ ਲਾਇਸੈਂਸ ਚੈੱਕ ਕੀਤਾ ਵੀ ਇਹਨਾਂ ਦਾ ਹੈਗਾ ਲਾਇਸੈਂਸ?
ਸਾਰੇ ਦੁਕਾਨਦਾਰ, ਸਾਰੇ ਦੁਕਾਨਦਾਰ ਇਕੱਠੇ ਹੋ ਗਏ, ਉਹਦੀ ਗੱਡੀ ਛੱਡ।
ਕਰੋ ਇੱਕ ਮਿੰਟ।
ਨਾ ਨਾ ਉਹ ਕਾਗਜ਼ ਲਗੇ ਆ, ਨਾ
ਲਾਇਸੈਂਸ ਹੈਗਾ। ਭਾਜੀ, ਵੀਡੀਓ ਬਣਾ ਕੇ ਵਾਇਰਲ ਕਰੋ, ਸਾਰੇ ਫੋਟੋ ਲਵੋ ਨਾਲ।
ਹੋਰ ਬਜ਼ਾਰੀ
ਨਾ ਗੱਡੀ, ਨਾ ਇਹਨਾਂ ਦੇ ਕਾਗਜ਼।
ਭਾਈ, ਕੱਟੋ ਤੁਸੀਂ।
ਭਾਜੀ, ਕੀ ਨਾਮ ਆ ਆਪਣਾ?
ਭਾਈ, ਤੁਹਾਡਾ ਕਾਨੂੰਨ ਇਹੀ ਕਰੋ।
ਭਾਜੀ ਪਹਿਲਾਂ ਭਾਜੀ ਇਹਨਾਂ ਦੇ ਇਹਨਾਂ ਦੇ ਕਾਗਜ਼ ਇਹਨਾਂ ਦੇ ਕਾਗਜ਼ ਚੈੱਕ ਕਰੋ, ਇਹਨਾਂ ਦੇ ਆਪਣੇ ਕਾਗਜ਼ ਹੈਗੇ ਆ।
ਗੱਡੀ ਵੀਡੀਓ ਕੈਮਰਾ ਗੱਡੀ ਤੇ ਨਾ ਇਹਨਾਂ ਦੀ ਗੱਡੀ ਇਹ ਵਾਇਰਲ ਕਰਨਾ ਸਾਰੀ ਪੋਸਟਾਂ ਨਿਊਜ਼ ਇੰਡੀਆ ਤੇ ਅੱਜ ਤੱਕ ਇਹ ਵਾਇਰਲ ਹੋਣਾ ਚਾਹੀਦਾ।
ਦੇਖੋ ਭਾਜੀ, ਵੇਖੋ।
ਇਹ ਭਾਜੀ ਦੀ ਇਹ ਭਾਜੀ ਦੀ ਫੋਟੋ ਲਓ, ਇਹ ਭਾਜੀ ਦੀ ਫੋਟੋ ਲਓ।
ਨਹੀਂ ਨਹੀਂ, ਇਹ ਤੇ ਚਲੋ
ਨਹੀਂ, ਮੈਂ ਤਾਂ ਨਾ ਨਹੀਂ, ਅਸੀਂ ਚੱਕਿਆ ਹੀ ਨਹੀਂ ਤੇ ਅਸੀਂ ਚੱਕਿਆ ਹੀ ਨਹੀਂ ਆਪਣਾ।
ਇਹਨਾਂ ਸਰਕਾਰ ਨੇ ਪੈਸੇ ਛੱਡਦੇ ਆ ਗੁੰਡੇ ਗੁੰਡਾ ਰਾਜ ਸਾਢੇ ਛੇ ਸੌ ਨਹੀਂ
ਇਹ ਵੀਡੀਓ ਪੂਰੀ ਆਣੀ ਚਾਹੀਦੀ। ਇਹ ਇਹ ਭਾਜੀ ਉਹ ਕਿੱਧਰ ਆ ਬੰਦਾ? ਇੱਧਰ ਉਹ ਇੱਧਰ ਆ ਯਾਰ, ਇੱਧਰ ਆ, ਇੱਧਰ ਆ, ਇੱਧਰ ਆ। ਭਾਜੀ ਇੱਧਰ ਲਓ, ਇਹ ਲਓ ਫੋਟੋ, ਲਾਇਸੈਂਸ ਵਿਖਾਓ।
ਛੋਟੇ ਵੀਰ, ਆਪਣਾ ਲਾਇਸੈਂਸ ਵਿਖਾਇਓ ਜਰਾ, ਆਪਣਾ ਲਾਇਸੈਂਸ ਵਿਖਾਇਓ।
ਭਾਜੀ, ਕੋਈ ਲਾਇਸੈਂਸ ਨਹੀਂ ਹੈ, ਗੁੰਡਾਗਰਦੀ ਕਰਨ ਦੇ ਪੰਜਾਬ ਦੇ ਵਿੱਚ।
ਇਹ ਕੌਣ ਹੈਗੇ ਗੱਡੀਆਂ ਚੁੱਕਣ ਵਾਲੇ?
ਇਹ ਸਰਕਾਰੀ ਆਪਣੇ ਆਪ ਨੂੰ ਸਰਕਾਰੀ ਸਰਕਾਰੀ ਮੁਲਾਜ਼ਮ ਆਪਣੇ ਆਪ ਨੂੰ ਕਹਿੰਦੇ ਪਏ ਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ।
ਨਾ ਕਾਗਜ਼ ਤੇ ਨਾ ਲਾਇਸੈਂਸ।
ਜਿਹੜਾ ਇਹਨਾਂ ਦਾ ਡਰਾਈਵਰ ਹੈ ਮੌਕੇ ਤੇ, ਉਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ।
ਤੁਹਾਡੀ ਗੱਡੀ ਬਾਉਂਡ ਹੋਏਗੀ ਅੱਜ।
ਹੂੰ
ਇੱਕ ਮਾੜਾ ਬੰਦਾ ਸਮਾਨ
ਨਹੀਂ ਨਹੀਂ, ਫਾਇਦਾ ਨਹੀਂ ਭਾਜੀ, ਗੱਡੀ ਨਹੀਂ ਮੈਂ ਚਲਾਨ ਦਾਗਾ ਪੰਜ ਹਜ਼ਾਰ
ਕੀ ਹੋਇਆ ਕੀ ਹੈ?
ਭਾਜੀ, ਇੱਕ ਮਾੜਾ ਬੰਦਾ ਸਾਹਮਣੇ ਦਹੀਂ ਲੈਣ ਗਿਆ, ਦਹੀਂ ਲੈਣ ਦੇ ਚੱਕਰ ਦੇ ਵਿੱਚ ਹੀ ਇਹਨਾਂ ਨੇ
ਇਹ ਸਾਰੀ ਵਾਇਰਲ ਕਰਾਈ
ਦੋ ਮਿੰਟ 'ਚ
ਦੋ ਮਿੰਟ ਦੇ ਚੱਕਰ 'ਚ ਇਹਨਾਂ ਨੇ ਗੱਡੀ ਚੁੱਕ ਲਈ ਆ। ਫੇਰ ਉਹਨੂੰ ਕਹਿੰਦੇ ਸਾਢੇ ਛੇ ਸੌ ਦੇ ਦਿਓ।
ਭਾਜੀ, ਇਹ ਇਹ ਕਿੰਨੀ ਕਿੰਨੀ ਉਮਰਾਂ ਇਹ ਕਿੰਨੀ ਕਿੰਨੀ ਉਮਰਾਂ ਦੇ ਬੰਦੇ ਆ?
ਇਹ ਦੇਖੋ, ਇਹ ਭਾਜੀ, ਇਹ ਵੀਰ ਆਪਣੇ ਆਪ ਨੂੰ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ ਜੀ।
ਚਲਾਨ ਜਾਰੀ ਨਹੀਂ ਪੈਸੇ ਦਵੋ।
ਇਹਦਾ ਲਾਇਸੈਂਸ ਹੈਗਾ?
ਇਹ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ, ਇਹ ਇਹ ਡਰਾਈਵਰ ਜੀ, ਇਹ ਡਰਾਈਵਰ ਜੀ, ਇਹ ਬਦਮਾਸ਼ੀ ਕਰਨ ਦੇ
ਉਹ ਭਾਜੀ ਪਰਚੀ ਵਾਪਸ ਦਵੋ, ਪੈਸੇ ਵਾਪਸ
ਬਦਮਾਸ਼ੀ ਕਾਦੀ ਯਾਰ ਨੇ?
ਭਾਜੀ, ਆਪਣਾ ਲਾਇਸੈਂਸ ਵਿਖਾਓ ਕਾਗਜ਼।
ਇਹ ਡਰਾਈਵਰ ਜੇ, ਇਹਦੇ ਕੋਲ ਆਪਣਾ ਲਾਇਸੈਂਸ ਹੈ ਨਾ, ਆਪਣਾ ਕਾਗਜ਼ ਨਹੀਂ ਹੈ।
ਬੁਲਾਓ।
ਲੈ ਲੈ
ਨਸ਼ੇ ਨਾਲ ਤੂੰ ਗਾਏ।
ਮਹਾਰਾਜ ਦਾ ਨਾਮ ਲਓ, ਮਹਾਰਾਜ ਦਾ ਝੰਡਾ।
ਮੈਡੀਕਲ ਕਰਾਓ, ਮੈਡੀਕਲ ਕਰਾਓ ਵੀ ਕੀ ਵਿੱਤੀਆਂ ਨੇ।
ਭਾਈ ਮੇਰੇ
ਪਰਚੀ ਪਰਚੀ ਦਵੋ, ਪਰਚੀ
ਪੁਲਿਸ ਦੀ ਬਾਈਕ
ਭਾਜੀ, ਇਹਨਾਂ
ਸਾਹਿਬ, ਗੱਡੀ ਗਲਤ ਖੜੀ ਸੀ ਦੋ ਮਿੰਟ।
ਗੱਡੀ ਲੱਗੀ ਗਲਤ ਤੇ ਚੁੱਕੀ ਆ।
ਭਾਜੀ, ਥੋੜਾ ਦੱਸ ਦਿਓ
ਗੱਡੀ ਚੱਕੀ ਆ, ਗੱਡੀ ਗੱਡੀ ਗਲਤ ਲੱਗੀ, ਗੱਡੀ ਚੱਕੀ ਆ।
ਹਾਂ ਹਾਂ ਭਾਜੀ, ਪੈਸੇ ਵਾਪਸ।
ਜੀ।
ਠੇਕੇਦਾਰ ਦੇ ਅਸੀਂ ਉਹਨੇ ਨਾਲ ਸਿਕਿਉਰਿਟੀ।
ਭਾਜੀ ਪੈਸੇ ਵਾਪਸ, ਪੈਸੇ ਲੈ ਗਏ, ਦੱਸਣਾਗਾ ਕਿ ਪੈਸੇ ਵਾਪਸ
ਇਹਨਾਂ ਨਾਲ ਗੱਲ ਕਰੋ, ਇਹਨਾਂ ਨਾਲ ਗੱਲ ਕਰਨੀ। ਸਾਡੀ ਪੁਲਿਸ ਦਾ ਚਾਣ ਨਹੀਂ ਕੀਤਾ ਇਹਨਾਂ ਦਾ ਵਾ ਚੱਲਣ ਡਿਆ।
ਕੱਟਿਆ ਹੋਇਆ ਵੀਰ ਜੀ ਨਾਮ ਵਗੈਰਾ ਕਿਹੜਾ
ਅੱਛਾ ਭਾਜੀ, ਜਿਹੜੀ ਆ ਗੱਡੀ ਵਿੱਚ ਤੁਸੀਂ ਵੀ ਨਾਲ ਹੁੰਦੇ ਜੇ, ਇਹਨਾਂ ਜਿਹੜੇ ਤੁਹਾਡੇ ਬੰਦੇ ਨੇ ਛੋਟੀਆਂ ਉਮਰਾਂ ਦੇ ਨੇ, ਇਹਨਾਂ ਲਾਇਸ- ਇਹਨਾਂ ਦੇ ਕਾਗਜ਼ ਚੈੱਕ ਕੀਤੇ ਤੁਸੀਂ ਕਦੀ?
ਮੈਂ ਨਾਲ ਸਿਕਿਉਰਿਟੀ। ਇਹਨਾਂ ਦੇ ਕਾਗਜ਼ ਨਹੀਂ ਕੀਤੇ।
ਕੋਈ ਕਾਗਜ਼ ਨਹੀਂ ਹੈ ਭਾਜੀ ਇਹਨਾਂ ਕੋਲ।
ਇਹ ਇਹ ਕਹਿਣ ਡਿਆ ਮੈਂ ਜਮਾ ਲਾਇਸੈਂਸ, ਜਾ ਕੇ ਪੁੱਛ ਲੈਨੇ ਆ, ਪੁੱਛ ਲੈਨੇ ਜਾ ਕੇ।
ਹਾਂ ਭਾਜੀ, ਜਮਾ ਹੁੰਦਾ ਵਾ ਵੈਸੇ ਰੂਲ? ਆਮ ਜਨਤਾ ਦਾ ਜਮਾ ਹੋਇਆ, ਉਹਦੇ ਵਿੱਚ ਚਲਾਨ ਕੱਟ ਦਿੰਦੇ ਜੇ।
ਇਹ ਅੱਜ ਪੁੱਛ ਲੈਨੇ ਜਾ ਕੇ, ਜਾ ਕੇ ਦਫ਼ਤਰੇ।
ਇਹਦੇ ਭਾਜੀ ਹੁਣੇ ਚਲਾਨ ਇਹਦਾ ਵੀ ਹੋਣਾ ਚਾਹੀਦਾ ਨਾ, ਜਿਹੜੀ ਗੱਡੀ ਦੀ ਬੈਠੇ ਜੇ ਉਹਦਾ ਚਲਾਨ ਹੋਣਾ ਚਾਹੀਦਾ।
ਉਹਨੇ ਕਿਹਾ ਦਫ਼ਤਰੇ ਨਾ ਦਫ਼ਤਰੇ ਹਾਂ ਪੁੱਛ ਲੈ, ਪੁੱਛੂੰਗਾ ਮੈਂ ਜਾ ਕੇ।
ਕਰੋ ਚਲਾਨ ਇਹਦਾ ਹੁਣੇ।
ਹੁਣ ਇਹਦੇ ਕੋਲ ਲਾਇਸੈਂਸ ਪੁੱਛ ਲਿਆ ਤਾਂ ਮੈਨੂੰ ਫਿਰ ਨਾਲ ਜਾ ਕੇ ਕਰਾਂਗੇ।
ਵੈਸੇ ਵੀਰ ਜੀ, ਤੁਸੀਂ ਕਹਿੰਦੇ ਹੋ ਜਦੋਂ ਆਪਾਂ ਗੱਡੀ ਚਲਾਉਂਦੇ ਆ, ਡਰਾਈਵਿੰਗ ਲਾਇਸੈਂਸ ਕੋਲ ਹੋਣਾ ਚਾਹੀਦਾ।
ਪਤਾ ਹੁੰਦਾ ਤੁਸੀਂ ਕਿੱਲਾ
ਇਹਨਾਂ ਦਾ ਡਰਾਈਵਿੰਗ ਲਾਇਸੈਂਸ ਲੈ ਕੇ ਚਲਾਨ ਕੱਟੋ।
ਅਸੀਂ ਆਪਣਾ ਛੱਡਤਾ, ਆਪਣਾ ਛੱਡਿਆ ਨਾ ਮੈਂ ਤੇ
ਕਿਉਂ ਸਰ ਤੁਹਾਡੇ ਸਾਹਮਣੇ ਕਾਗਜ਼ ਨਹੀਂ ਬੰਦੇ ਦੇ ਵਿੱਚ ਮਿੱਟੀ ਸਮੈਲ ਆ ਰਹੀ ਹੈ ਸਰ। ਨਾ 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 ਨਾ, ਕਾਗਜ਼ ਕੋਈ ਨਹੀਂ, ਡਰਾਈਵਿੰਗ ਲਾਇਸੈਂਸ ਕੋਈ ਨਹੀਂ, ਕਾਹਦੀ ਪਰਚੀ?
ਵਿਸਕੀ ਆ ਪੈਗ ਲਾਇਆ ਭਾਜੀ ਇਸ ਬੰਦੇ ਨੇ?
ਹਾਂ,
ਕਿੰਨੇ ਲਾਇਆ? ਇਹ ਚੈੱਕ ਕਰੋ ਭਾਜੀ, ਉਹਦੀ ਕਹੀ ਕਹੀ ਆ ਕਹੀ ਆ ਮੈਂ ਕਹੀ ਆ ਗਲਤ ਗੱਲ
ਇਹ ਬੰਦੇ ਨੇ ਪੈਗ ਲਾਇਆ, ਡਰਿੰਕ ਦੀ ਸਮੈਲ ਆ ਰਹੀ ਹੈ। ਹੈ ਤੇ ਨਾਲ ਇਹ ਭਾਜੀ ਦਾ।
ਕੋਈ ਕਾਗਜ਼ ਨਹੀਂ, ਕੋਈ ਡਰਾਈਵਿੰਗ ਲਾਇਸੈਂਸ ਨਹੀਂ।
ਤੁਸੀਂ ਸੌ ਖਾਓ, ਸੌ ਖਾਓ, ਸੌ ਖਾਓ।
ਭਾਜੀ, ਸਾਰੇ ਕਹਿੰਦੇ ਪਏ ਬੋਲੇ ਜਾਂਦਾ ਨਹੀਂ ਪਿਆ।
ਔਰ ਕੋ ਬੋਲਿਆ ਜਾਂਦਾ ਨਹੀਂ ਪਿਆ ਭਾਜੀ, ਬੋਲਿਆ ਜਾਂਦਾ ਨਹੀਂ ਪਿਆ ਔਰ ਕੋ।
ਭਾਈ, ਚਲਾਨ ਹੋਣਾ ਚਾਹੀਦਾ ਪੱਕਾ, ਠੇਕਾ ਵਾਪਸ ਹੋਣਾ ਚਾਹੀਦਾ ਇਹਨਾਂ ਦਾ। ਨਾਲ ਪੁਲਿਸ ਵਾਲੇ ਜਿਹੜੇ ਇਹ ਕਰਾਂਦੇ ਪਏ ਆ, ਇੱਕ ਮਿੰਟ ਸਮਾਨ ਲੈਣ ਗਏ ਆ ਤੇ ਨਾਲ ਹੀ ਇਹਨਾਂ ਨੇ ਭੇਜ ਪਰਚੀ ਕੱਟਤੀ ਹੈ। ਨਾ ਕੋਈ ਸਿਸਟਮ ਹੈ, ਨਾ ਕੋਈ ਸਰਕਾਰ ਦਾ ਤਰੀਕਾ ਹੈ। ਇਹ ਕਰਾਓ ਭਾਜੀ, ਨਾਲ ਹੀ ਭੱਜੀ ਗਏ, ਪੈਸੇ ਲੈ ਲਏ, ਪਰਚੀ ਵੀ ਨਹੀਂ ਦਿੱਤੀ।
ਪਰਚੀ ਪਰਚੀ ਲਓ।
ਪਰਚੀ ਦਵੋ, ਪਰਚੀ, ਪਰਚੀ ਦੇ ਦੇ ਯਾਰ, ਪਰਚੀ ਦੇ ਭਾਜੀ।
ਨਹੀਂ ਨਹੀਂ, ਗੱਡੀ ਦਾ ਓਹੋ, ਇੱਕ ਮਿੰਟ, ਗੱਡੀ ਦਾ ਨੰਬਰ ਆ ਗਿਆ ਨਾ, ਤੇਰੇ ਕੋਲ ਐਪ ਹੈਗੀ ਆ, ਸਾਰੇ ਕੁਝ ਨਿਕਲ ਆਉਣਾ।
ਯਾਰ ਕੇਸ ਵਾਈ ਕਰਨਾ ਹੈ।
ਤੂੰ ਇਹਦਾ ਨਾਂ ਕਿਉਂ ਪੁੱਛਣ ਡਿਆ? ਇਹਦੇ ਨੂੰ ਕਾਗਜ਼ ਵੇਖੇ ਤੂੰ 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 ਉਹਦਾ ਉਹਦਾ ਗੱਡੀ ਤੋਂ ਕੱਢ, ਨਾਂ ਨੂੰ ਨਹੀਂ ਦੱਸਣਾ ਕੋਈ। ਇਹ ਤੇ ਭੈਣ ਸ਼ਰੇਆਮ ਨਜਾਇਜ਼ ਯਾਰ, ਇਹ ਤਾਂ ਸਾਰਾ ਨਿਕਲ ਆਉਂਦਾ ਐਪ ਤੋਂ, ਐਪ ਤੋਂ ਸਾਰਾ ਕੁਝ ਨਿਕਲ ਆਉਂਦਾ ਐਪ ਤੋਂ। ਇਹਨੂੰ ਇਹਦੇ ਕੋਲ ਹੈਗਾ ਹੀ ਕੁਝ ਨਹੀਂ, ਨਾ ਕੋਈ ਪਰਚੀ ਦੇਣ ਦਾ, ਨਾ ਕੋਈ ਦੇਣ ਦਾ। ਸਾਢੇ ਛੇ ਸੌ ਰੁਪਇਆ ਲਿਆ ਭਾਜੀ, ਪਰਚੀ ਕਿਉਂ ਦੇਣ ਦੇ? ਦੇ ਨਾ ਤੂੰ, ਤੂੰ ਆਵੇ ਪਰਚੀ ਤੂੰ ਕੱਟ ਦੇ, ਤੇਰੀ ਵੀ ਚੱਲਣ ਦੇ ਹੀ ਆ। ਤੂੰ ਵੀ ਗੁੰਡਿਆਂ ਦਾ ਗੁੰਡਿਆਂ ਦਾ ਰਾਜਾ ਬਣਿਆ ਫਿਰਦਾ ਤੂੰ ਵੀ।
ਅੱਛਾ, ਕੋਈ ਪਰਚੀ ਪੁਰਚੀ ਕੋਈ ਨਹੀਂ ਦਿੱਤੀ?
ਨਾ, ਨਹੀਂ ਦਿੱਤੀ ਪਰਚੀ।
ਕੀ ਕਹਿੰਦੇ ਆ?
ਉਹ ਕਹਿੰਦਾ ਵੀ ਨਾਂ ਦੱਸੋ ਫੇਰ ਪਰਚੀ ਦੇਣੀ ਆ। ਉਹ ਜਦੋਂ ਗੱਡੀ ਦਾ ਨੰਬਰ ਪੈ ਜਾਣਾ, ਸਾਰਾ ਨਾਂ ਆ ਜਾਣਾ, ਓਨਰ ਦਾ ਨਾਂ ਆ ਜਾਣਾ, ਇਹਦੇ ਕੋਲ ਕੁਛ ਨਹੀਂਗਾ।
ਮਤਲਬ ਕਿ ਯਾਨੀ ਕਿ ਪੈਸੇ ਲੈ ਕੇ ਤੇ ਪੈਸੇ ਲੈ ਕੇ ਤੁਰ ਚੱਲੇ ਆ।
ਹਾਂ ਬਿਲਕੁਲ, ਕਹਿੰਦਾ ਤੁਸੀਂ ਆਪਣਾ ਨਾਂ ਦਿਓ।
ਗਿਆਰਾਂ ਸੌ ਰੁਪਿਆ।
ਅੱਛਾ, ਨਹੀਂ ਨਾ ਦੇ ਕੇ ਪਰਚੀ ਨਹੀਂ ਮਿਲੇਗੀ?
ਨਹੀਂ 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 ਨਹੀਂ, ਦੇਣਾ ਦੇਣਾ।
ਸਾਢੇ ਛੇ ਸੌ ਰੁਪਈਆ ਬੰਦੇ ਕੋਲ ਲੈ ਲਿਆ, ਉਹਨੂੰ ਨਾ ਕੋਈ ਰਿਸਿਪਟ ਦਿੱਤੀ ਹੈ, ਨਾ ਉਹਨੂੰ
ਲੈ ਲਿਆ ਆ ਕਰੋ।
ਹਾਂ
ਕੋਈ ਪ੍ਰੂਫ ਮਿਲਿਆ। ਸਾਢੇ ਛੇ ਸੌ ਰੁਪਈਆ ਲੈ ਲਿਆ ਇਹਨਾਂ ਨੇ, ਨਜਾਇਜ਼ ਹੀ ਪੰਜ।
ਭਾਜੀ, ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ?
ਭਾਈ, ਇਨਸਾਫ ਹੋਣਾ ਚਾਹੀਦਾ ਮਾੜੇ ਬੰਦੇ ਦਾ। ਦੋ ਮਿੰਟ ਘਰ ਦਾ ਸਮਾਨ ਨਹੀਂ ਲੈ ਸਕਦੇ ਆਪਾਂ ਸੜਕ ਤੇ ਖਲੋ ਕੇ।
ਗੁੰਡਾਗਰਦੀ ਹੈ।
ਗੁੰਡਾਗਰਦੀ, ਪੂਰੀ ਗੁੰਡਾਗਰਦੀ।